ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਇ ਕਰੀ।
ਹਾਂਜੀ, ਤੀਰਥ ਨਾਵਾ, ਇਸ ਪੰਕਤੀ ਦੇ ਵਿੱਚ ਨਾਵਾ ਤੇ ਨਹਾਏ ਇਹ ਦੋ ਪਾਠ ਆਏ ਨੇ ਤੇ ਦੋਨਾਂ ਨੂੰ ਹੀ ਕੱਸ ਕੇ ਉਚਾਰਨ ਕਰਨਾ ਹੈ ਦੋਨਾਂ ਦਾ, ਕਿਉਂਕਿ ਇਹ ਦੋਵੇਂ ਇਸ਼ਨਾਨ ਦਾ ਵਾਚਕ ਨੇ। ਇਸ ਕਰਕੇ ਇਹਨਾਂ ਨੂੰ ਨਾਵਾ ਜਾਂ ਨਾਏ ਇਸ ਪ੍ਰਕਾਰ ਪੋਲਾ ਉਚਾਰਨ ਨਹੀਂ ਕਰਨਾ, ਇਹਨਾਂ ਨੂੰ ਕੱਸ ਕੇ ਹੀ ਇਹਨਾਂ ਦਾ ਉਚਾਰਨ ਕਰਨਾ ਹੈ, ਨਾਵਾ ਤੇ ਨਹਾਏ।
ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਇ ਕਰੀ। ਜੇਤੀ ਸਿਰਠ ਉਪਾਈ ਵੇਖਾ, ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੇ, ਗੁਰਾ ਇਕ ਦੇਹ ਬੁਝਾਈ।
ਹਾਂਜੀ, ਗੁਰਾ, ਇੱਥੇ ਗੁਰਾ ਤੇ ਵਿਸ਼ਰਾਮ ਲਾ ਕੇ ਗੁਰਾ ਇੱਕ ਦੇਹ ਬੁਝਾਈ, ਤੇ ਗੁਰਾ ਤੇ ਬਿੰਦੀ ਨਹੀਂ ਲਾ ਦੇਣੀ, ਇਸ ਨੂੰ ਗੁਰਾ ਨਹੀਂ ਕਰ ਦੇਣਾ। ਇਹ ਪਾਠ ਪਿੱਛੇ ਵੀ ਆਇਆ ਸੀ ਤੇ ਹੁਣ ਵੀ ਫੇਰ ਆਇਆ ਹੈ, ਇਸ ਕਰਕੇ ਇਸ ਦਾ ਖਾਸ ਤੌਰ ਤੇ ਧਿਆਨ ਦੇਣਾ ਕਿ ਗੁਰਾ ਇੱਕ ਦੇਹ ਬੁਝਾਈ, ਇਸ ਨੂੰ ਬਿਨਾਂ ਬਿੰਦੀ ਤੋਂ ਇਸ ਦਾ ਉਚਾਰਨ ਕਰਨਾ ਹੈ।
ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ।
ਹਾਂਜੀ, ਨਵਾਂ ਖੰਡਾ ਵਿੱਚ ਜਾਣੀਐ, ਇਸ ਨੂੰ ਜਿਸ ਪ੍ਰਕਾਰ ਬਿਨਾਂ ਬਿੰਦੀਆਂ ਤੋਂ ਇੱਥੇ ਲਿਖਿਆ ਗਿਆ ਹੈ, ਉਵੇਂ ਹੀ ਬਿਨਾਂ ਬਿੰਦੀਆਂ ਤੋਂ ਇਸ ਦਾ ਉਚਾਰਨ ਕਰਨਾ ਹੈ। ਨਵਾਂ ਖੰਡਾ, ਇਸ ਪ੍ਰਕਾਰ ਇਸ ਦਾ ਬਿੰਦੀਆਂ ਲਾ ਕੇ ਉਚਾਰਨ ਨਹੀਂ ਕਰਨਾ, ਨਵਾਂ ਖੰਡਾ ਬਿਨਾਂ ਬਿੰਦੀਆਂ ਤੋਂ ਹੀ ਇਸ ਦਾ ਉਚਾਰਨ ਕਰਨਾ ਹੈ। ਅੱਗੇ ਪਾਠ ਆਇਆ ਹੈ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਤੇ ਲੱਲੇ ਨੂੰ ਲਾ ਲੱਗੀ ਹੈ ਤੇ ਈੜੀ ਨੂੰ ਸਿਹਾਰੀ, ਤੇ ਇਸ ਨੂੰ ਇਸੇ ਪ੍ਰਕਾਰ ਹੀ ਇਸ ਦਾ ਉਚਾਰਨ ਕਰਨਾ ਹੈ, ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨਾ ਆਵਈ, ਤਾ ਬਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ।
ਹਾਂਜੀ, ਕਈ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਇਸ ਪ੍ਰਕਾਰ ਵੀ ਵਿਸ਼ਰਾਮ ਲਾ ਦਿੰਦੇ ਨੇ, ਪਰ ਇਹ ਜਿਹੜਾ ਵਿਸ਼ਰਾਮ ਗਲਤ ਹੈ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਕਰ ਤੇ ਇਸ ਪੰਕਤੀ ਦਾ ਜਿਹੜਾ ਵਿਸ਼ਰਾਮ ਹੈ ਇੱਥੇ ਹੀ ਲਾਉਣਾ ਹੈ। ਤੇ ਦੋਸੀ ਦੋਸ, ਇਸ ਨੂੰ ਦੋਸ਼ੀ ਦੋਸ਼, ਸੱਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਲਾ ਦੇਣੀ, ਬਿਨਾਂ ਬਿੰਦੀ ਤੋਂ ਹੀ ਇਸ ਦਾ ਉਚਾਰਨ ਕਰਨਾ ਹੈ। ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੇ।
ਹਾਂਜੀ, ਸੁਝਈ ਨੂੰ ਪਾਠ ਨੂੰ ਇਸ ਨੂੰ ਕੱਸ ਕੇ ਬੋਲਣਾ ਹੈ, ਪੋਲਾ ਨਹੀਂ ਇਸ ਦਾ ਉਚਾਰਨ ਕਰਨਾ। ਸੁਝਈ।
ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ। ਸੁਣੈ ਦੀਪ ਲੋਅ ਪਾਤਾਲ, ਸੁਣੈ ਪੋਹਿ ਨਾ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ।
ਹਾਂਜੀ, ਸੁਣਿਆ ਇਹ ਜਿਹੜੀਆਂ ਚਾਰ ਪੌੜੀਆਂ ਸਤਿਗੁਰ ਮਹਾਰਾਜ ਨੇ ਸੁਣਨ ਦੇ ਮਹਾਤਮ ਨੂੰ ਮੁੱਖ ਰੱਖ ਕੇ ਉਚਾਰਨ ਕੀਤੀਆਂ ਨੇ। ਹੁਣ ਕਈ ਇਸ ਨੂੰ ਬਿਹਾਰੀ ਦੇ ਨਾਲ ਵੀ ਇਸ ਨੂੰ ਉਚਾਰਨ ਕਰਦੇ ਨੇ। ਬਹੁਤ ਪਾਠੀਆਂ ਦੀ ਇਹ ਜਿਹੜੀ ਗਲਤੀ ਹੁੰਦੀ ਹੈ ਕਿ ਇਸ ਨੂੰ ਬਿਹਾਰੀ ਦੇ ਨਾਲ ਉਚਾਰਨ ਕਰਦੇ ਨੇ ਸੁਣੀਐ, ਪਰ ਨਾਣੇ ਨੂੰ ਸਿਹਾਰੀ ਦੇ ਨਾਲ ਇਸ ਦਾ ਅਰਥ ਬਦਲ ਜਾਂਦਾ ਹੈ। ਤੇ ਜੇਕਰ ਅਸੀਂ ਇੱਥੇ ਸਿਹਾਰੀ ਦੀ ਥਾਂ 'ਤੇ ਬਿਹਾਰੀ ਲਾ ਦਈਏ ਤੇ ਤਾਂ ਵੀ ਇਸ ਦਾ ਅਰਥ ਬਦਲ ਜਾਂਦਾ ਹੈ। ਜੇ ਅਸੀਂ ਸਿਹਾਰੀ ਲਾਈਏ ਸੁਣਿਆ, ਤੇ ਸੁਣਿਆ ਦੇ ਨਾਲ ਇਸ ਦਾ ਅਰਥ ਬਣਦਾ ਹੈ ਕਿ ਸੁਣਨ ਦੇ ਨਾਲ, ਤੇ ਜੇਕਰ ਅਸੀਂ ਬਿਹਾਰੀ ਲਾਈਏ ਤੇ ਫਿਰ ਸੁਣਨ ਕਰਕੇ, ਇਸ ਪ੍ਰਕਾਰ ਇਸ ਦਾ ਅਰਥ ਜਿਹੜਾ ਬਦਲ ਜਾਂਦਾ ਹੈ। ਇਸ ਕਰਕੇ ਇਸ ਦਾ ਉਚਾਰਨ ਸੁਣਿਆ ਹੀ ਉਚਾਰਨ ਕਰਨਾ ਹੈ।
ਸੁਣੈ ਈਸਰ ਬਰਮਾ ਇੰਦ, ਸੁਣੈ ਮੁਖ ਸਾਲਾਹਣ ਮੰਦ। ਸੁਣੈ ਜੋਗ ਜੁਗਤ ਤਨ ਭੇਦ।
ਹਾਂਜੀ, ਸੁਣਿਆ ਜੋਗ ਜੁਗਤ ਤਨ ਭੇਦ। ਹੁਣ ਜਿਵੇਂ ਅਸੀਂ ਪਿੱਛੇ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਜਿਵੇਂ ਦੋ ਸ਼ਬਦਾਂ ਦੇ ਅਖੀਰਲਾ, ਪਹਿਲੇ ਸ਼ਬਦ ਦਾ ਅਖੀਰਲਾ ਅੱਖਰ ਤੇ ਦੂਜੇ ਸ਼ਬਦ ਦਾ ਪਹਿਲਾ ਅੱਖਰ ਆਹਮੋ ਸਾਹਮਣੇ ਆ ਜਾਂਦੇ ਨੇ, ਜਿਵੇਂ ਜੁਗਤ ਦਾ ਤੱਤਾ ਤੇ ਤਨ ਦਾ ਤੱਤਾ ਦੋਵੇਂ ਆਹਮੋ ਸਾਹਮਣੇ ਨੇ, ਤੇ ਇਹਨਾਂ ਨੂੰ ਨਿਖੇੜ ਕੇ ਇਹਨਾਂ ਦਾ ਉਚਾਰਨ ਕਰਨਾ ਹੈ। ਜੁਗਤ ਤਨ ਇਸ ਪ੍ਰਕਾਰ ਇਸ ਦਾ ਉਚਾਰਨ ਨਹੀਂ ਕਰਨਾ, ਜੁਗਤ ਤਨ ਭੇਦ ਨਿਖੇੜ ਕੇ ਇਹਨਾਂ ਦਾ ਉਚਾਰਨ ਕਰਨਾ ਹੈ।
ਸੁਣੈ ਜੋਗ ਜੁਗਤ ਤਨ ਭੇਦ, ਸੁਣੈ ਸਾਸਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ। ਸੁਣਿਐ 68 ਕਾ ਇਸਨਾਨ। ਸੁਣਿਐ ਪੜ ਪੜ ਪਾਵਹਿ ਮਾਨ।
ਪੜ ਪੜ, ਇੱਥੇ ਇਸ ਨੂੰ ਪੜ ਪੜ ਨਹੀਂ ਬੋਲ ਦੇਣਾ, ਕਿਉਂਕਿ ਜੇ ਅਸੀਂ ਪੜ ਪੜ ਬੋਲਾਂਗੇ, ਇਸ ਨੂੰ ਪੋਲਾ ਉਚਾਰਨ ਕਰਾਂਗੇ ਤੇ ਪੜ ਪੜ ਦਾ ਅਰਥ ਬਣਦਾ ਹੈ ਕਿ ਪੈਣ ਦਾ, ਲੇਟਣ ਦਾ ਵਾਚਕ ਬਣ ਜਾਂਦਾ ਹੈ। ਇਸ ਕਰਕੇ ਇਸ ਨੂੰ ਪੜ ਪੜ ਭਾਵ ਕਿ ਪੜ੍ਹਨ ਦਾ ਵਾਚਕ ਹੈ, ਇਸ ਕਰਕੇ ਇਸ ਨੂੰ ਕੱਸ ਕੇ ਇਸ ਦਾ ਉਚਾਰਨ ਕਰਨਾ ਹੈ। ਸੁਣਿਆ ਪੜ ਪੜ, ਇਸ ਪ੍ਰਕਾਰ।
ਸੁਣਿਐ ਪੜ ਪੜ ਪਾਵਹਿ ਮਾਨ। ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ। ਸੁਣਿਐ ਸੇਖ ਪੀਰ ਪਾਤਸਾਹ। ਸੁਣਿਐ ਅੰਧੇ ਪਾਵਹਿ ਰਾਹੁ।
ਹਾਂਜੀ, ਹੁਣ ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸਾਹ। ਹੁਣ ਇੱਥੇ ਗਾਹ ਤੇ ਪਾਤਸਾਹ, ਅਖੀਰ ਤੇ ਜਿਹੜੇ ਹਾਹੇ ਨੇ ਉਹ ਦੋਵੇਂ ਮੁਕਤੇ ਨੇ। ਇਸੇ ਪ੍ਰਕਾਰ ਇਸ ਨੂੰ ਗਾਹੇ ਪਾਤਸਾਹੇ ਇਸ ਪ੍ਰਕਾਰ ਇਸ ਦਾ ਉਚਾਰਨ ਨਹੀਂ ਕਰ ਦੇਣਾ, ਇਸ ਦਾ ਉਚਾਰਨ ਕਰਨਾ ਹੈ ਮੁਕਤੇ ਦੇ ਨਾਲ। ਸੁਣਿਆ ਸੇਖ ਪੀਰ ਪਾਤਸਾਹ, ਪਾਤਸਾਹ, ਇਸ ਪ੍ਰਕਾਰ ਇਸ ਦਾ ਉਚਾਰਨ ਕਰਨਾ ਹੈ ਹਾਹੇ ਦੇ ਨਾਲ।
ਸੁਣਿਐ ਅੰਧੇ ਪਾਵਹਿ ਰਾਹੁ। ਸੁਣਿਐ ਹਾਥ ਹੋਵੈ ਅਸਗਾਹੁ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ।
ਹਾਂਜੀ, ਇੱਥੇ ਸੁਣਿਆ ਅੰਧੇ ਪਾਵਹਿ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਜਿਹੜੀਆਂ ਪਿੱਛੇ ਪੰਕਤੀਆਂ ਆਈਆਂ ਸਨ ਉਹ ਹਾਹੇ ਮੁਕਤੇ ਸੀ ਤੇ ਇੱਥੇ ਹਾਹੇ ਨੂੰ ਔਂਕੜ ਲੱਗੀ ਹੈ। ਸੁਣਿਆ ਅੰਧੇ ਪਾਵਹਿ ਰਾਹੁ। ਜੇਕਰ ਅਸੀਂ ਇਸ ਨੂੰ ਰਾਹੋ ਪਾਠ ਪੜ੍ਹ ਦਈਏ ਤੇ ਫਿਰ ਹਾਹੇ ਨੂੰ ਜਿਹੜੀ ਔਂਕੜ ਦੀ ਥਾਂ ਤੇ ਹੋੜਾ ਲੱਗ ਜਾਵੇਗਾ, ਉਹ ਦੀਰਘ ਮਾਤਰਾ ਬਣ ਜਾਵੇਗੀ। ਤੇ ਇੱਥੇ ਨਾਲ ਹੀ ਸੁਣਿਆ ਹਾਥ ਹੋਵੈ ਅਸਗਾਹੋ, ਜੇ ਅਸਗਾਹੋ ਪੜ੍ਹ ਦਈਏ ਤੇ ਫਿਰ ਉੱਥੇ ਵੀ ਹਾਹੇ ਨੂੰ ਹੋੜਾ ਲੱਗ ਜਾਵੇਗਾ। ਇਸੇ ਕਰਕੇ ਹਾਹੇ ਨੂੰ ਔਂਕੜ ਹੈ ਉਹ ਲਘੂ ਮਾਤਰਾ ਹੈ ਤੇ ਰਾਰੇ ਨੂੰ ਜਿਹੜਾ ਕੰਨਾ ਹੈ ਉਹ ਦੀਰਘ ਮਾਤਰਾ ਹੈ। ਇਸ ਕਰਕੇ ਪਹਿਲੀ ਜਿਹੜੀ ਮਾਤਰਾ ਹੈ ਉਸ ਨੂੰ ਲਮਕਾ ਕੇ ਇਸ ਦਾ ਉਚਾਰਨ ਕਰਨਾ ਹੈ। ਸੁਣਿਆ ਅੰਧੇ ਪਾਵਹਿ ਰਾਹੁ, ਸੁਣਿਆ ਹਾਥ ਹੋਵੈ ਅਸਗਾਹੋ, ਇਸ ਪ੍ਰਕਾਰ ਇਹਨਾਂ ਦਾ ਉਚਾਰਨ ਕਰਨਾ ਹੈ। ਤੇ ਨਾਲ ਹੀ ਇੱਕ ਬੇਨਤੀ ਹੋਰ ਕਰ ਦਈਏ ਕਿ ਜਿਹੜਾ ਇਹਨਾਂ ਪੰਕਤੀਆਂ ਦਾ ਵਿਸ਼ਰਾਮ ਹੈ ਉਹ ਸਾਰਿਆਂ ਦਾ ਸੁਣਿਆ ਤੇ ਹੀ ਵਿਸ਼ਰਾਮ ਲੱਗਣਾ ਹੈ। ਹੁਣ ਇੱਥੇ ਹੀ ਸਮਾਪਤੀ ਹੈ ਜੀ, ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।